ਬੀਤੇ ਦਿਨੀ ਬਠਿੰਡਾ ਦੇ DSP ਹਰਬੰਸ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਇਹ ਗੱਲ ਕਹਿ ਕੇ ਕਿ ਉਹਨੇ ਕੁਝ ਮਾਮਲਿਆਂ ਦੇ ਵਿੱਚ ਜਿਹੜੇ ਨਸ਼ੇ ਨਾਲ ਜੁੜੇ ਸੀ ਕਾਰਗੁਜ਼ਾਰੀ ਢਿੱਲੀ ਦਿਖਾਈ ਹੈ। ਇਹ ਤਰਕ ਦਿੱਤਾ ਸਰਕਾਰ ਨੇ ਕਿ ਉਹਨੇ ਇਸ ਮਾਮਲੇ 'ਚ ਕਾਰਗੁਜ਼ਾਰੀ ਢਿੱਲੀ ਦਿਖਾਈ ਹੈ। ਪਰ ਬਠਿੰਡਾ ਸ਼ਹਿਰ ਦੇ ਵਿੱਚ ਇਹ ਚਰਚਾ ਹੈ, ਬਠਿੰਡਾ ਸ਼ਹਿਰ 'ਚ ਚਰਚਾ ਹੈ, ਆਸ-ਪਾਸ ਇਹ ਚਰਚਾ ਹੈ ਤੇ ਪੁਲਿਸ ਸੂਤਰਾਂ ਦੇ ਜਾਣਕਾਰੀ ਅਨੁਸਾਰ ਕਿ ਬਠਿੰਡਾ 'ਚ ਦੋ ਧੜੇ ਚੱਲਦੇ ਆ, ਜਿਹੜੇ ਸਭ ਨੂੰ ਪਤਾ ਹੈ। ਆਮ ਆਦਮੀ ਪਾਰਟੀ ਦੇ ਦੋ ਧੜੇ ਹੈ, ਸੱਤਾਧਾਰੀ ਧਿਰ ਦੇ ਦੋ ਧੜੇ ਹੈ। ਇੱਕ ਧੜੇ ਦੀ ਦਿੱਲੀ ਨਾਲ ਸਿੱਧੀ ਹੈ, ਇੱਕ ਧੜੇ ਦੀ ਜਿਹੜੀ ਹੈ ਉਹ ਪੰਜਾਬ ਨਾਲ ਹੈ। ਤੇ ਜਿਹੜੀ ਦਿੱਲੀ ਵਾਲਾ ਧੜਾ ਹੈ ਉਹ ਭਾਰੀ ਹੋਣ ਕਾਰਨ ਇਹ DSP ਉਹਦੀ ਕਿਸੇ ਗੱਲ ਨੂੰ ਨਹੀਂ ਮੰਨਿਆ, ਨਹੀਂ ਸੁਣਿਆ, ਤਾਂ ਜਿਸ ਦੇ ਚੱਲਦਿਆਂ ਇਹਦੀ ਬਲੀ ਦੇ ਦਿੱਤੀ। ਇਹ ਚਰਚਾ ਚੱਲ ਰਹੀ ਹੈ ਬਠਿੰਡੇ ਦੇ ਵਿੱਚ। ਪਰ ਇਲਜ਼ਾਮ ਕੀ ਲਗਾਇਆ ਗਿਆ, ਸਸਪੈਂਡ ਕਰਨ ਦਾ ਕਾਰਨ ਕੀ ਦੱਸਿਆ ਕਿ ਕੁਝ ਮਾਮਲਿਆਂ 'ਚ ਢਿੱਲੀ ਕਾਰਗੁਜ਼ਾਰੀ ਸੀ। ਹਾਲਾਂਕਿ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਨੇ ਇਹ ਗੱਲ ਕਹੀ ਹੈ ਕਿ DSP ਖਿਲਾਫ ਉਂਝ ਕੋਈ ਵਿਸ਼ੇਸ਼ ਸ਼ਿਕਾਇਤ ਨਹੀਂ ਸੀ, ਨਾ ਤਾਂ ਕੋਈ ਸਬੂਤ ਸੀ, ਨਾ ਕੋਈ ਸ਼ਿਕਾਇਤ ਸੀ। ਉਹਨਾਂ ਨੇ ਕਿਹਾ ਕਿ ਸਾਡੇ ਕੋਲੇ ਕੋਈ ਸ਼ਿਕਾਇਤ ਨਹੀਂ ਸੀ, ਨਾ ਹੀ ਇਹਦੇ ਕੋਈ ਨਸ਼ਾ ਤਸਕਰਾਂ ਨਾਲ ਸੰਬੰਧਾਂ ਬਾਰੇ ਸਾਡੇ ਕੋਲੇ ਕੋਈ ਜਾਣਕਾਰੀ ਹੈ। ਇਹ ਜ਼ਰੂਰ ਸੀ ਕਿ ਇੱਕ ਦੋ ਮਾਮਲਿਆਂ ਦੇ ਵਿੱਚ ਨਸ਼ੇ ਵਾਲਿਆਂ ਤੇ ਕੁਝ ਸੰਗਠਿਤ ਅਪਰਾਧਾਂ ਦੇ ਵਿੱਚ ਢਿੱਲੀ ਕਾਰਗੁਜ਼ਾਰੀ। ਉਹ ਢਿੱਲੀ ਕਾਰਗੁਜ਼ਾਰੀ ਕੀ ਹੁੰਦੀ ਹੈ ਕਿ ਕਿਸੇ ਵੀ ਮਾਮਲਾ ਕੋਈ ਐਨਡੀਪੀਐਸ ਦਾ ਪਰਚਾ ਦੇਣਾ, ਉਹ 'ਚ DSP ਦੀ ਇੱਕ ਜਿਮਨੀ ਲੱਗਦੀ ਹੁੰਦੀ ਹੈ। ਉਹ ਕੁਝ ਮਾਮਲਿਆਂ ਦੇ ਵਿੱਚ ਇਹ ਹੁੰਦਾ ਕਿ DSP ਲਗਾ ਵੀ ਜਾਂਦਾ ਤੇ ਕਿਤੇ ਰਹਿ ਵੀ ਜਾਂਦੀ ਹੈ। ਤਾਂ ਉਹ ਵਜ੍ਹਾ ਕਹਿੰਦੇ ਉਹ ਹੈ ਕਿ ਕੁਝ ਮਾਮਲਿਆਂ ਦੇ ਵਿੱਚ ਇਹਨੇ ਆਪਣੀ ਰਿਪੋਰਟ ਜਿਹਨੂੰ ਜਿਮਨੀ ਕਹਿੰਦੇ ਆ ਉਹ ਨਹੀਂ ਲਗਾਈ ਸੀ ਤੇ ਬਣਾ ਦਿੱਤਾ ਇਸ ਤਰੀਕੇ ਨਾਲ ਗਿਆ ਕਿ ਮੈਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਇਸ ਅਫਸਰ ਦੀ ਵੱਡੀ ਕੁਤਾਹੀ ਹੈ। ਤਾਂ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਜਿੱਡੀ ਕੁ ਉਹਦੀ ਜਿਹੜੀ ਜਿੱਡਾ ਕੁ ਉਹਦਾ ਗੁਨਾਹ ਸੀ ਕਿ ਉਹਨੇ ਦੋ ਮਾਮਲਿਆਂ 'ਚ ਜਿਮਨੀ ਨਹੀਂ ਲਗਾਈ ਸੀ, ਤਾਂ ਉਹਦੀ ਡਿਪਾਰਟਮੈਂਟਲ ਇਨਕੁਆਇਰੀ ਵੀ ਹੋ ਸਕਦੀ ਸੀ, ਉਹਦੇ ਤੇ ਉਹਨੂੰ ਇੱਕ ਵਾਰ ਸਾਈਡ ਲਾਈਨ ਵੀ ਕੀਤਾ ਜਾ ਸਕਦਾ ਜਿਸ ਅਹੁਦੇ ਤੇ ਬੈਠਾ ਸੀ DSP, ਮੰਨ ਲਓ ਹੈੱਡਕੁਆਟਰ ਸੀ ਜਾਂ ਜੋ ਵੀ ਉਹਦਾ ਅਹੁਦਾ ਸੀ, DSP ਸਿਟੀ ਸੀ, ਉਹਨੂੰ ਇੱਕ ਵਾਰ ਪਾਸੇ ਵੀ ਕੀਤਾ ਜਾ ਸਕਦਾ ਸੀ। ਪਰ ਇਹਦੀ ਬਜਾਏ ਸਿੱਧਾ ਸਸਪੈਂਡ ਕਰ ਦੇਣਾ ਤੇ ਜੋੜ ਇਹ ਦੇਣਾ ਕਿ ਉਹਦੇ ਨਸ਼ੇ ਤਸਕਰਾਂ ਨਾਲ ਜਾਂ ਨਸ਼ੇ ਵਾਲੇ ਮਾਮਲਿਆਂ 'ਚ ਢਿੱਲੀ ਕਾਰਗੁਜ਼ਾਰੀ ਹੈ, ਤਾਂ ਇਹ ਸਵਾਲੀਆ ਚਿੰਨ੍ਹ ਪੈਦਾ ਕਰਦਾ ਹੈ ਕਿ ਕੀ ਫਰਕ ਜਿਹੜੇ ਬਾਕੀ ਅਫਸਰ ਆ ਉਹ ਇਸ ਤਰੀਕੇ ਨਾਲ ਕੰਮ ਕਰ ਸਕਣਗੇ। ਤੇ ਨਾਲ ਹੀ ਕਿ ਇਹ ਗਾਜ ਸਿਰਫ ਪੀਪੀਐਸ ਅਫਸਰਾਂ ਤੇ ਕਿਉਂ ਡਿੱਗਦੀ ਹੈ, ਇਹ ਵੀ ਇੱਕ ਸਵਾਲ ਖੜਾ ਹੋ ਜਾਂਦਾ ਹੈ। ਚਾਹੇ ਫਾਜ਼ਿਲਕੇ ਦਾ ਐਸਐਸਪੀ ਦਾ ਸਸਪੈਂਡ ਹੋਣਾ, ਉਹ ਵੀ ਮਾਮਲਾ ਇੱਥੇ ਆ ਜਾਂਦਾ ਕਿ ਪੀਪੀਐਸ ਅਫਸਰ ਹੈ, DSP ਦੇ ਉੱਤੇ ਕਾਰਵਾਈ, ਇਹ ਵੀ ਪੀਪੀਐਸ ਅਫਸਰ ਹੈ। ਆਈਪੀਐਸ ਅਫਸਰਾਂ ਵੇਲੇ ਨੂੰ ਸਰਕਾਰ ਚਾਹੇ ਕਿੱਡੀਆਂ ਵੀ ਗਲਤੀਆਂ ਹੋਣ, ਕਿਉਂਕਿ ਜਿਹੜੀ ਚਿੱਟਾ ਕੁਈਨ ਬੀਬੀ ਆ ਜਿਹੜੀ ਜੋ ਹੈਗੀ ਹੈ ਬਠਿੰਡੇ ਦੀ, ਜਿਹਦੇ ਆ ਕੇਸ ਦੀ ਪੈਰਵਾਈ ਵੀ ਜੋ ਪ੍ਰੈਸ ਕਾਨਫਰੰਸ ਆ ਉਹ ਵੀ ਹਰਬੰਸ ਸਿੰਘ ਨੇ ਕੀਤੀ ਸੀ, ਉਹਦੇ ਤਾਂ ਇਹ ਮੰਨਿਆ ਜਾਂਦਾ ਸੀ ਕਿ ਆਈਪੀਐਸ ਅਫਸਰਾਂ ਨਾਲ ਸੰਬੰਧ ਹੈ, ਉਹਦੀ ਕੋਈ ਜਾਂਚ ਨਹੀਂ ਹੋਈ, ਕਿਤੇ ਕੋਈ ਕਾਰਵਾਈ ਨਹੀਂ ਤੁਰੀ ਕਿ ਆਈਪੀਐਸ ਅਫਸਰਾਂ ਤੱਕ ਹੱਥ ਪਹੁੰਚ ਸਕੇ, ਕਿਉਂਕਿ ਲੌਬੀ ਬਹੁਤ ਤਕੜੀ ਹੈ। ਜੇ ਪਤਾ ਹੁੰਦਾ ਸਰਕਾਰ ਹੱਥ ਪਹੁੰਚਦਾ, ਉਹ ਪਿੱਛੋਂ ਧੌਣ ਮਰੋੜਨ ਤੱਕ ਇਹ ਲੌਬੀ ਚਲੀ ਜਾਂਦੀ ਹੈ। ਇੱਕ ਦੋ ਵਾਰ ਪੰਗਾ ਲਿਆ ਸੀ ਸਰਕਾਰ ਨੇ ਆਈ ਇਸ ਲੌਬੀ ਨਾਲ ਵੀ, ਤਾਂ ਉਦੋਂ ਪਤਾ ਲੱਗ ਗਿਆ ਸੀ, ਦਿਨੇ ਤਾਰੇ ਦਿਖਾ ਦਿੱਤੇ ਸੀ ਸਰਕਾਰ ਨੂੰ। ਸੋ ਇਸ ਕਰਕੇ ਕਿਤੇ ਇਹ ਤਾਂ ਨਹੀਂ ਕਿ ਆਮ ਆਦਮੀ ਪਾਰਟੀ ਦੀ ਸਿਆਸਤ ਦੀ ਬਲੀ ਤੇ ਚੜਾ ਦਿੱਤਾ ਅਫਸਰ। ਇਸ ਤਰੀਕੇ ਨਾਲ ਅਫਸਰ ਸਸਪੈਂਡ ਕਰਨੇ ਆ ਤਾਂ ਪੰਜਾਬ ਦੇ ਲਗਭਗ ਸਾਰੇ DSP ਸਸਪੈਂਡ ਹੋ ਸਕਦੇ ਆ, ਸਾਰੇ ਐਸਪੀ ਸਸਪੈਂਡ ਹੋ ਸਕਦੇ ਆ, ਕਿਉਂਕਿ ਬਹੁਤੇ ਮਾਮਲਿਆਂ ਦੇ ਵਿੱਚ ਜਿਮਨੀਆਂ ਨਹੀਂ ਭਰੀਆਂ ਜਾਂਦੀਆਂ ਜਾਂ ਨਹੀਂ ਦਿੱਤੀਆਂ ਜਾਂਦੀਆਂ ਜਦੋਂ ਕਿਤੇ ਕੰਮ ਦਾ ਪ੍ਰੈਸ਼ਰ ਜ਼ਿਆਦਾ ਹੁੰਦਾ ਹੈ। ਹੁਣ ਕੰਮ ਦੇ ਪ੍ਰੈਸ਼ਰ ਦੀ ਵੀ ਗੱਲ ਸੁਣ ਲਓ ਕਿ ਪੁਲਿਸ ਦੇ ਉੱਤੇ ਜੋ ਪ੍ਰੈਸ਼ਰ ਆ ਉਹ ਕੀ ਹੈ? ਸਿਰਫ ਚਿੱਟੇ ਦਾ, ਮਤਲਬ ਉਹ ਇਹ ਨਹੀਂ ਕਿ ਚਿੱਟਾ ਖਤਮ ਕਰਨ ਦਾ, ਇਹ ਹੈ ਕਿ ਤੁਸੀਂ ਕਿੰਨੇ ਪਰਚੇ ਦਿੱਤੇ, ਕਿੰਨੇ ਘਰ ਢਵਾਓਗੇ, ਕਿਵੇਂ ਕਿਸ ਤਰੀਕੇ ਦੇ ਨਾਲ ਜਿਹੜੇ ਜਿਹੜੇ ਲੋਕ ਜ਼ਮਾਨਤਾਂ ਤੇ ਆ ਗਏ ਉਹਨਾਂ ਨੂੰ ਦੁਬਾਰਾ ਜੇਲ੍ਹ 'ਚ ਭੇਜੋਗੇ, ਕਿਵੇਂ ਤੁਸੀਂ ਅੱਜ ਬੰਦੇ ਦਾਖਲ ਕਰਾਓਗੇ। ਇਹ ਪ੍ਰੈਸ਼ਰ ਚੱਲ ਰਿਹਾ, ਜਿਸ ਪ੍ਰੈਸ਼ਰ ਦੇ ਚੱਲਦਿਆਂ ਜਿਹੜੇ ਮਰਜ਼ੀ ਅਫਸਰ ਨੂੰ ਫੜ ਕੇ ਟੰਗ ਦਿੱਤਾ ਜਾਵੇ, ਕਿਉਂਕਿ ਉਹ ਕਿਸੇ ਨਾ ਕਿਸੇ, ਜਦੋਂ ਬੰਦੇ ਕੋਲੇ ਪੱਚੀ ਤੀਹ ਕੰਮ ਹੈ ਤੇ ਇੱਕ ਅੱਧੇ ਕੰਮ 'ਚੋਂ ਤੋਂ ਰਹਿ ਵੀ ਜਾਂਦਾ। ਸੋ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਆ, ਤੁਸੀਂ ਅੱਜ ਫਰੀਦਕੋਟ ਜ਼ਿਲ੍ਹੇ ਦੀ ਮੈਂ ਗੱਲ ਕਰੂੰਗਾ, ਉੱਥੇ ਦੋ ਥਾਣੇ ਵਿਹਲੇ ਹੋਏ ਆ ਜਿਨ੍ਹਾਂ ਦੇ ਵਿੱਚੋਂ ਡੀਐਸਪੀ ਪ੍ਰਮੋਟ ਹੋ ਚੁੱਕੇ ਨੇ। ਉਹ ਥਾਣੇ ਵਿਹਲੇ ਹੋਏ ਉਹਨਾਂ 'ਚ ਐਸਐਚਓ ਨਹੀਂ ਹੈ, ਐਸਐਚਓ ਲਗਾਏ ਗਏ ਆ ਪਰ ਕੱਚੇ ਲਗਾਏ ਗਏ, ਜੇ ਪੱਕੇ ਨਹੀਂ ਹੈ। ਉੱਥੇ ਕੋਈ ਐਸਐਚਓ ਲੱਗਣ ਨੂੰ ਤਿਆਰ ਨਹੀਂ। ਉਹਦੀ ਵਜ੍ਹਾ ਇਹ ਨਹੀਂ ਹੈ ਕਿ ਉਸ ਥਾਣਿਆਂ ਦੇ ਵਿੱਚੋਂ ਕੋਈ ਪੈਸਾ ਨਹੀਂ ਬਣਦਾ, ਕੋਈ ਉੱਥੇ ਕੋਈ ਗੱਲਬਾਤ ਨਹੀਂ ਹੈ। ਅਸਲ ਦੇ ਵਿੱਚ ਵਜ੍ਹਾ ਇਹ ਹੈ ਕਿ ਪੁਲਿਸ ਜਿਸ ਤਰੀਕੇ ਦਾ ਉੱਪਰੋਂ ਪ੍ਰੈਸ਼ਰ ਹੈ, ਜਿਸ ਤਰੀਕੇ ਦੇ ਨਾਲ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਪ੍ਰਚਾਰ ਤੇ ਲੱਗੀ ਹੋਈ ਹੈ, ਅਫਸਰ ਕੰਮ ਕਰਕੇ ਹੀ ਖੁਸ਼ ਨਹੀਂ। ਜਿਸੇ ਸਮੇਂ ਇਹ ਚਰਚਾ ਹੁੰਦੀ ਸੀ ਕਿ ਇੱਕ ਐਸਐਚਓ ਲੱਗਣ ਲਈ ਬੰਦਾ ਲੇਲੜੀਆਂ ਕੱਢਦਾ ਹੁੰਦਾ ਸੀ ਐਮਐਲਏ ਦੀਆਂ ਜਾਂ ਸਰਕਾਰ ਦੀਆਂ ਕਿ ਮੈਨੂੰ ਥਾਣਾ ਦੇ ਦਿਓ ਜੀ, ਅੱਜ ਉਲਟਾ ਹੋ ਚੁੱਕਿਆ ਕਿ ਐਸਐਚਓ ਇਹ ਕਹਿੰਦੇ ਆ ਕਿ ਸਾਡਾ ਖਹਿੜਾ ਛਡਾਓ ਜੀ, ਅਸੀਂ ਨਹੀਂ ਥਾਣੇ ਦੇ ਵਿੱਚ ਲੱਗਣਾ, ਅਸੀਂ ਨਹੀਂ ਇਹ ਪੰਗਾ ਲੈਣਾ, ਕਿਉਂਕਿ ਟਾਰਗੇਟ ਬੇਸ ਪੁਲਿਸ ਹੋ ਚੁੱਕੀ ਹੈ, ਸੋਸ਼ਲ ਮੀਡੀਆ ਬੇਸ ਪੁਲਿਸ ਹੋ ਚੁੱਕੀ ਹੈ। ਸੋ ਉਸੇ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਵਾਹ ਵਾਹ ਖੱਟਣ ਲਈ ਕਿਤੇ ਹਰਬੰਸ ਸਿੰਘ ਦੀ ਬਲੀ ਤਾਂ ਨਹੀਂ ਦਿੱਤੀ ਗਈ, ਕਿਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਆਪਣੀ ਵਾਹ ਵਾਹ ਖੱਟਣ ਲਈ ਤੇ ਆਪਣੇ ਇੱਕ ਲੀਡਰ ਨੂੰ ਖੁਸ਼ ਕਰਨ ਲਈ ਹਰਬੰਸ ਸਿੰਘ ਨੂੰ ਟੰਗਿਆ ਤਾਂ ਨਹੀਂ ਗਿਆ। ਜੇਕਰ ਅਜਿਹਾ ਤਾਂ ਮੰਦਭਾਗਾ। ਇਸ ਤਰੀਕੇ ਨਾਲ ਬੰਦੇ ਦਾ ਸਿਰਫ ਇਹ ਨਹੀਂ ਹੈ ਕਿ ਉਹਦੀ ਉਹਦੀ ਸਸਪੈਂਸ਼ਨ ਹੋ ਗਈ, ਬਹਾਲ ਜ਼ਰੂਰ ਹੋ ਜਾਵੇਗਾ, ਪਰ ਉਹਦਾ ਕਿਰਦਾਰ ਤੇ ਵੀ ਸੱਟ ਵੱਜਦੀ ਹੈ, ਉਹਦੇ ਕਰੈਕਟਰ ਤੇ ਵੀ ਸੱਟ ਵੱਜਦੀ ਹੈ, ਜਿਹਦੇ ਕਰਕੇ ਬੰਦਾ ਸਮਾਜ ਦੇ ਵਿੱਚ ਜਦੋਂ ਵਿਚਰਦਾ ਉਹਨੂੰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਬੀਤੇ ਦਿਨੀ ਬਠਿੰਡਾ ਦੇ ਡੀਐਸਪੀ ਹਰਬੰਸ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਇਹ ਗੱਲ ਕਹਿ ਕੇ ਕਿ ਉਹਨੇ ਕੁਝ ਮਾਮਲਿਆਂ ਦੇ ਵਿੱਚ ਜਿਹੜੇ ਨਸ਼ੇ ਨਾਲ ਜੁੜੇ ਸੀ ਕਾਰਗੁਜ਼ਾਰੀ ਢਿੱਲੀ ਦਿਖਾਈ ਹੈ। ਇਹ ਤਰਕ ਦਿੱਤਾ ਸਰਕਾਰ ਨੇ ਕਿ ਉਹਨੇ ਇਸ ਮਾਮਲੇ 'ਚ ਕਾਰਗੁਜ਼ਾਰੀ ਢਿੱਲੀ ਦਿਖਾਈ ਹੈ, ਪਰ ਬਠਿੰਡਾ ਸ਼ਹਿਰ ਦੇ ਵਿੱਚ ਇਹ ਚਰਚਾ ਹੈ, ਬਠਿੰਡਾ ਸ਼ਹਿਰ 'ਚ ਚਰਚਾ ਹੈ, ਆਸ-ਪਾਸ ਇਹ ਚਰਚਾ ਹੈ ਤੇ ਪੁਲਿਸ ਸੂਤਰਾਂ ਦੇ ਜਾਣਕਾਰੀ ਅਨੁਸਾਰ ਕਿ ਬਠਿੰਡਾ 'ਚ ਦੋ ਧੜੇ ਚੱਲਦੇ ਆ ਜਿਹੜੇ ਸਭ ਨੂੰ ਪਤਾ ਹੈ। ਆਮ ਆਦਮੀ ਪਾਰਟੀ ਦੇ ਦੋ ਧੜੇ ਆ, ਸੱਤਾਧਾਰੀ ਧਿਰ ਦੇ ਦੋ ਧੜੇ ਆ, ਇੱਕ ਧੜੇ ਦੀ ਦਿੱਲੀ ਨਾਲ ਸਿੱਧੀ ਹੈ, ਇੱਕ ਧੜੇ ਦੀ ਜਿਹੜੀ ਹੈ ਉਹ ਪੰਜਾਬ ਨਾਲ ਹੈ। ਤੇ ਜਿਹੜੀ ਦਿੱਲੀ ਵਾਲਾ ਧੜਾ ਉਹ ਭਾਰੀ ਹੋਣ ਕਾਰਨ ਇਹ ਡੀਐਸਪੀ ਉਹਦੀ ਕਿਸੇ ਗੱਲ ਨੂੰ ਨਹੀਂ ਮੰਨਿਆ, ਨਹੀਂ ਸੁਣਿਆ, ਤਾਂ ਜਿਸ ਦੇ ਚੱਲਦਿਆਂ ਇਹਦੀ ਬਲੀ ਦੇ ਦਿੱਤੀ। ਇਹ ਚਰਚਾ ਚੱਲ ਰਹੀ ਹੈ ਬਠਿੰਡੇ ਦੇ ਵਿੱਚ। ਪਰ ਇਲਜ਼ਾਮ ਕੀ ਲਗਾਇਆ ਗਿਆ?
ਸਸਪੈਂਡ ਕਰਨ ਦਾ ਕਾਰਨ ਕੀ ਦੱਸਿਆ ਕਿ ਕੁਝ ਮਾਮਲਿਆਂ 'ਚ ਢਿੱਲੀ ਕਾਰਗੁਜ਼ਾਰੀ ਸੀ। ਹਾਲਾਂਕਿ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਨੇ ਇਹ ਗੱਲ ਕਹੀ ਹੈ ਕਿ ਡੀਐਸਪੀ ਖਿਲਾਫ ਉਂਝ ਕੋਈ ਵਿਸ਼ੇਸ਼ ਸ਼ਿਕਾਇਤ ਨਹੀਂ ਸੀ, ਨਾ ਤਾਂ ਕੋਈ ਸਬੂਤ ਸੀ, ਨਾ ਕੋਈ ਸ਼ਿਕਾਇਤ ਸੀ। ਉਹਨਾਂ ਨੇ ਕਿਹਾ ਕਿ ਸਾਡੇ ਕੋਲੇ ਕੋਈ ਸ਼ਿਕਾਇਤ ਨਹੀਂ ਸੀ, ਨਾ ਹੀ ਇਹਦੇ ਕੋਈ ਨਸ਼ਾ ਤਸਕਰਾਂ ਨਾਲ ਸੰਬੰਧਾਂ ਬਾਰੇ ਸਾਡੇ ਕੋਲੇ ਕੋਈ ਜਾਣਕਾਰੀ ਹੈ। ਇਹ ਜ਼ਰੂਰ ਸੀ ਕਿ ਇੱਕ ਦੋ ਮਾਮਲਿਆਂ ਦੇ ਵਿੱਚ ਨਸ਼ੇ ਵਾਲਿਆਂ ਤੇ ਕੁਝ ਸੰਗਠਿਤ ਅਪਰਾਧਾਂ ਦੇ ਵਿੱਚ ਢਿੱਲੀ ਕਾਰਗੁਜ਼ਾਰੀ। ਉਹ ਢਿੱਲੀ ਕਾਰਗੁਜ਼ਾਰੀ ਕੀ ਹੁੰਦੀ ਹੈ ਕਿ ਕਿਸੇ ਵੀ ਮਾਮਲਾ ਕੋਈ ਐਨਡੀਪੀਐਸ ਦਾ ਪਰਚਾ ਦੇਣਾ, ਉਹ 'ਚ ਡੀਐਸਪੀ ਦੀ ਇੱਕ ਜਿਮਨੀ ਲੱਗਦੀ ਹੁੰਦੀ ਹੈ। ਉਹ ਕੁਝ ਮਾਮਲਿਆਂ ਦੇ ਵਿੱਚ ਇਹ ਹੁੰਦਾ ਕਿ ਡੀਐਸਪੀ ਲਗਾ ਵੀ ਜਾਂਦਾ ਤੇ ਕਿਤੇ ਰਹਿ ਵੀ ਜਾਂਦੀ ਹੈ। ਤਾਂ ਉਹ ਵਜ੍ਹਾ ਕਹਿੰਦੇ ਉਹ ਹੈ ਕਿ ਕੁਝ ਮਾਮਲਿਆਂ ਦੇ ਵਿੱਚ ਇਹਨੇ ਆਪਣੀ ਰਿਪੋਰਟ ਜਿਹਨੂੰ ਜਿਮਨੀ ਕਹਿੰਦੇ ਆ ਉਹ ਨਹੀਂ ਲਗਾਈ ਸੀ ਤੇ ਬਣਾ ਦਿੱਤਾ ਇਸ ਤਰੀਕੇ ਨਾਲ ਗਿਆ ਕਿ ਮੈਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਇਸ ਅਫਸਰ ਦੀ ਵੱਡੀ ਕੁਤਾਹੀ ਹੈ। ਤਾਂ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਜਿੱਡੀ ਕੁ ਉਹਦੀ ਜਿਹੜੀ ਜਿੱਡਾ ਕੁ ਉਹਦਾ ਗੁਨਾਹ ਸੀ ਕਿ ਉਹਨੇ ਦੋ ਮਾਮਲਿਆਂ 'ਚ ਜਿਮਨੀ ਨਹੀਂ ਲਗਾਈ ਸੀ, ਤਾਂ ਉਹਦੀ ਡਿਪਾਰਟਮੈਂਟਲ ਇਨਕੁਆਇਰੀ ਵੀ ਹੋ ਸਕਦੀ ਸੀ, ਉਹਦੇ ਤੇ ਉਹਨੂੰ ਇੱਕ ਵਾਰ ਸਾਈਡ ਲਾਈਨ ਵੀ ਕੀਤਾ ਜਾ ਸਕਦਾ ਜਿਸ ਅਹੁਦੇ ਤੇ ਬੈਠਾ ਸੀ ਡੀਐਸਪੀ, ਮੰਨ ਲਓ ਹੈੱਡਕੁਆਟਰ ਸੀ ਜਾਂ ਜੋ ਵੀ ਉਹਦਾ ਅਹੁਦਾ ਸੀ, ਡੀਐਸਪੀ ਸਿਟੀ ਸੀ, ਉਹਨੂੰ ਇੱਕ ਵਾਰ ਪਾਸੇ ਵੀ ਕੀਤਾ ਜਾ ਸਕਦਾ ਸੀ। ਪਰ ਇਹਦੀ ਬਜਾਏ ਸਿੱਧਾ ਸਸਪੈਂਡ ਕਰ ਦੇਣਾ ਤੇ ਜੋੜ ਇਹ ਦੇਣਾ ਕਿ ਉਹਦੇ ਨਸ਼ੇ ਤਸਕਰਾਂ ਨਾਲ ਜਾਂ ਨਸ਼ੇ ਵਾਲੇ ਮਾਮਲਿਆਂ 'ਚ ਢਿੱਲੀ ਕਾਰਗੁਜ਼ਾਰੀ ਹੈ, ਤਾਂ ਇਹ ਸਵਾਲੀਆ ਚਿੰਨ੍ਹ ਪੈਦਾ ਕਰਦਾ ਹੈ ਕਿ ਕੀ ਫਰਕ ਜਿਹੜੇ ਬਾਕੀ ਅਫਸਰ ਆ ਉਹ ਇਸ ਤਰੀਕੇ ਨਾਲ ਕੰਮ ਕਰ ਸਕਣਗੇ। ਤੇ ਨਾਲ ਹੀ ਕਿ ਇਹ ਗਾਜ ਸਿਰਫ ਪੀਪੀਐਸ ਅਫਸਰਾਂ ਤੇ ਕਿਉਂ ਡਿੱਗਦੀ ਹੈ, ਇਹ ਵੀ ਇੱਕ ਸਵਾਲ ਖੜਾ ਹੋ ਜਾਂਦਾ ਹੈ। ਚਾਹੇ ਫਾਜ਼ਿਲਕੇ ਦਾ ਐਸਐਸਪੀ ਦਾ ਸਸਪੈਂਡ ਹੋਣਾ, ਉਹ ਵੀ ਮਾਮਲਾ ਇੱਥੇ ਆ ਜਾਂਦਾ ਕਿ ਪੀਪੀਐਸ ਅਫਸਰ ਹੈ, ਡੀਐਸਪੀ ਦੇ ਉੱਤੇ ਕਾਰਵਾਈ, ਇਹ ਵੀ ਪੀਪੀਐਸ ਅਫਸਰ ਹੈ। ਆਈਪੀਐਸ ਅਫਸਰਾਂ ਵੇਲੇ ਨੂੰ ਸਰਕਾਰ ਚਾਹੇ ਕਿੱਡੀਆਂ ਵੀ ਗਲਤੀਆਂ ਹੋਣ, ਕਿਉਂਕਿ ਜਿਹੜੀ ਚਿੱਟਾ ਕੁਈਨ ਬੀਬੀ ਆ ਜਿਹੜੀ ਜੋ ਹੈਗੀ ਹੈ ਬਠਿੰਡੇ ਦੀ, ਜਿਹਦੇ ਆ ਕੇਸ ਦੀ ਪੈਰਵਾਈ ਵੀ ਜੋ ਪ੍ਰੈਸ ਕਾਨਫਰੰਸ ਆ ਉਹ ਵੀ ਹਰਬੰਸ ਸਿੰਘ ਨੇ ਕੀਤੀ ਸੀ, ਉਹਦੇ ਤਾਂ ਇਹ ਮੰਨਿਆ ਜਾਂਦਾ ਸੀ ਕਿ ਆਈਪੀਐਸ ਅਫਸਰਾਂ ਨਾਲ ਸੰਬੰਧ ਹੈ, ਉਹਦੀ ਕੋਈ ਜਾਂਚ ਨਹੀਂ ਹੋਈ, ਕਿਤੇ ਕੋਈ ਕਾਰਵਾਈ ਨਹੀਂ ਤੁਰੀ ਕਿ ਆਈਪੀਐਸ ਅਫਸਰਾਂ ਤੱਕ ਹੱਥ ਪਹੁੰਚ ਸਕੇ, ਕਿਉਂਕਿ ਲੌਬੀ ਬਹੁਤ ਤਕੜੀ ਹੈ। ਜੇ ਪਤਾ ਹੁੰਦਾ ਸਰਕਾਰ ਹੱਥ ਪਹੁੰਚਦਾ, ਉਹ ਪਿੱਛੋਂ ਧੌਣ ਮਰੋੜਨ ਤੱਕ ਇਹ ਲੌਬੀ ਚਲੀ ਜਾਂਦੀ ਹੈ। ਇੱਕ ਦੋ ਵਾਰ ਪੰਗਾ ਲਿਆ ਸੀ ਸਰਕਾਰ ਨੇ ਆਈ ਇਸ ਲੌਬੀ ਨਾਲ ਵੀ, ਤਾਂ ਉਦੋਂ ਪਤਾ ਲੱਗ ਗਿਆ ਸੀ, ਦਿਨੇ ਤਾਰੇ ਦਿਖਾ ਦਿੱਤੇ ਸੀ ਸਰਕਾਰ ਨੂੰ। ਸੋ ਇਸ ਕਰਕੇ ਕਿਤੇ ਇਹ ਤਾਂ ਨਹੀਂ ਕਿ ਆਮ ਆਦਮੀ ਪਾਰਟੀ ਦੀ ਸਿਆਸਤ ਦੀ ਬਲੀ ਤੇ ਚੜਾ ਦਿੱਤਾ ਅਫਸਰ। ਇਸ ਤਰੀਕੇ ਨਾਲ ਅਫਸਰ ਸਸਪੈਂਡ ਕਰਨੇ ਆ ਤਾਂ ਪੰਜਾਬ ਦੇ ਲਗਭਗ ਸਾਰੇ ਡੀਐਸਪੀ ਸਸਪੈਂਡ ਹੋ ਸਕਦੇ ਆ, ਸਾਰੇ ਐਸਪੀ ਸਸਪੈਂਡ ਹੋ ਸਕਦੇ ਆ, ਕਿਉਂਕਿ ਬਹੁਤੇ ਮਾਮਲਿਆਂ ਦੇ ਵਿੱਚ ਜਿਮਨੀਆਂ ਨਹੀਂ ਭਰੀਆਂ ਜਾਂਦੀਆਂ ਜਾਂ ਨਹੀਂ ਦਿੱਤੀਆਂ ਜਾਂਦੀਆਂ ਜਦੋਂ ਕਿਤੇ ਕੰਮ ਦਾ ਪ੍ਰੈਸ਼ਰ ਜ਼ਿਆਦਾ ਹੁੰਦਾ ਹੈ। ਹੁਣ ਕੰਮ ਦੇ ਪ੍ਰੈਸ਼ਰ ਦੀ ਵੀ ਗੱਲ ਸੁਣ ਲਓ ਕਿ ਪੁਲਿਸ ਦੇ ਉੱਤੇ ਜੋ ਪ੍ਰੈਸ਼ਰ ਆ ਉਹ ਕੀ ਹੈ? ਸਿਰਫ ਚਿੱਟੇ ਦਾ, ਮਤਲਬ ਉਹ ਇਹ ਨਹੀਂ ਕਿ ਚਿੱਟਾ ਖਤਮ ਕਰਨ ਦਾ, ਇਹ ਹੈ ਕਿ ਤੁਸੀਂ ਕਿੰਨੇ ਪਰਚੇ ਦਿੱਤੇ, ਕਿੰਨੇ ਘਰ ਢਵਾਓਗੇ, ਕਿਵੇਂ ਕਿਸ ਤਰੀਕੇ ਦੇ ਨਾਲ ਜਿਹੜੇ ਜਿਹੜੇ ਲੋਕ ਜ਼ਮਾਨਤਾਂ ਤੇ ਆ ਗਏ ਉਹਨਾਂ ਨੂੰ ਦੁਬਾਰਾ ਜੇਲ੍ਹ 'ਚ ਭੇਜੋਗੇ, ਕਿਵੇਂ ਤੁਸੀਂ ਅੱਜ ਬੰਦੇ ਦਾਖਲ ਕਰਾਓਗੇ। ਇਹ ਪ੍ਰੈਸ਼ਰ ਚੱਲ ਰਿਹਾ, ਜਿਸ ਪ੍ਰੈਸ਼ਰ ਦੇ ਚੱਲਦਿਆਂ ਜਿਹੜੇ ਮਰਜ਼ੀ ਅਫਸਰ ਨੂੰ ਫੜ ਕੇ ਟੰਗ ਦਿੱਤਾ ਜਾਵੇ, ਕਿਉਂਕਿ ਉਹ ਕਿਸੇ ਨਾ ਕਿਸੇ ਜਦੋਂ ਬੰਦੇ ਕੋਲੇ ਪੱਚੀ ਤੀਹ ਕੰਮ ਹੈ ਤੇ ਇੱਕ ਅੱਧੇ ਕੰਮ 'ਚ ਤੋਂ ਰਹਿ ਵੀ ਜਾਂਦਾ। ਸੋ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਆ, ਤੁਸੀਂ ਅੱਜ ਫਰੀਦਕੋਟ ਜ਼ਿਲ੍ਹੇ ਦੀ ਮੈਂ ਗੱਲ ਕਰੂੰਗਾ, ਉੱਥੇ ਦੋ ਥਾਣੇ ਵਿਹਲੇ ਹੋਏ ਆ ਜਿਨ੍ਹਾਂ ਦੇ ਵਿੱਚੋਂ ਡੀਐਸਪੀ ਪ੍ਰਮੋਟ ਹੋ ਚੁੱਕੇ ਨੇ।
ਉਹ ਥਾਣੇ ਵਿਹਲੇ ਹੋਏ ਨੇ ਚ ਐਸਐਚਓ ਨਹੀਂ ਹੈ। ਐਸਐਚਓ ਲਗਾਏ ਗਏ ਆ ਪਰ ਕੱਚੇ ਲਗਾਏ ਗਏ, ਜੇ ਪੱਕੇ ਨਹੀਂ ਹੈ। ਉੱਥੇ ਕੋਈ ਐਸਐਚਓ ਲੱਗਣ ਨੂੰ ਤਿਆਰ ਨਹੀਂ। ਉਹਦੀ ਵਜ੍ਹਾ ਇਹ ਨਹੀਂ ਹੈ ਕਿ ਉਸ ਥਾਣਿਆਂ ਦੇ ਵਿੱਚੋਂ ਕੋਈ ਪੈਸਾ ਨਹੀਂ ਬਣਦਾ, ਕੋਈ ਉੱਥੇ ਕੋਈ ਗੱਲਬਾਤ ਨਹੀਂ ਹੈ। ਅਸਲ ਦੇ ਵਿੱਚ ਵਜ੍ਹਾ ਇਹ ਹੈ ਕਿ ਪੁਲਿਸ ਜਿਸ ਤਰੀਕੇ ਦਾ ਉੱਪਰੋਂ ਪ੍ਰੈਸ਼ਰ ਹੈ, ਜਿਸ ਤਰੀਕੇ ਦੇ ਨਾਲ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਪ੍ਰਚਾਰ ਤੇ ਲੱਗੀ ਹੋਈ ਹੈ, ਅਫਸਰ ਕੰਮ ਕਰਕੇ ਹੀ ਖੁਸ਼ ਨਹੀਂ। ਜਿਸੇ ਸਮੇਂ ਇਹ ਚਰਚਾ ਹੁੰਦੀ ਸੀ ਕਿ ਇੱਕ ਐਸਐਚਓ ਲੱਗਣ ਲਈ ਬੰਦਾ ਲੇਲੜੀਆਂ ਕੱਢਦਾ ਹੁੰਦਾ ਸੀ ਐਮਐਲਏ ਦੀਆਂ ਜਾਂ ਸਰਕਾਰ ਦੀਆਂ ਕਿ ਮੈਨੂੰ ਥਾਣਾ ਦੇ ਦਿਓ ਜੀ, ਅੱਜ ਉਲਟਾ ਹੋ ਚੁੱਕਿਆ ਕਿ ਐਸਐਚਓ ਇਹ ਕਹਿੰਦੇ ਆ ਕਿ ਸਾਡਾ ਖਹਿੜਾ ਛਡਾਓ ਜੀ, ਅਸੀਂ ਨਹੀਂ ਥਾਣੇ ਦੇ ਵਿੱਚ ਲੱਗਣਾ, ਅਸੀਂ ਨਹੀਂ ਇਹ ਪੰਗਾ ਲੈਣਾ, ਕਿਉਂਕਿ ਟਾਰਗੇਟ ਬੇਸ ਪੁਲਿਸ ਹੋ ਚੁੱਕੀ ਹੈ, ਸੋਸ਼ਲ ਮੀਡੀਆ ਬੇਸ ਪੁਲਿਸ ਹੋ ਚੁੱਕੀ ਹੈ। ਸੋ ਉਸੇ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਵਾਹ ਵਾਹ ਖੱਟਣ ਲਈ ਕਿਤੇ ਹਰਬੰਸ ਸਿੰਘ ਦੀ ਬਲੀ ਤਾਂ ਨਹੀਂ ਦਿੱਤੀ ਗਈ, ਕਿਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਆਪਣੀ ਵਾਹ ਵਾਹ ਖੱਟਣ ਲਈ ਤੇ ਆਪਣੇ ਇੱਕ ਲੀਡਰ ਨੂੰ ਖੁਸ਼ ਕਰਨ ਲਈ ਹਰਬੰਸ ਸਿੰਘ ਨੂੰ ਟੰਗਿਆ ਤਾਂ ਨਹੀਂ ਗਿਆ। ਜੇਕਰ ਅਜਿਹਾ ਤਾਂ ਮੰਦਭਾਗਾ। ਇਸ ਤਰੀਕੇ ਨਾਲ ਬੰਦੇ ਦਾ ਸਿਰਫ ਇਹ ਨਹੀਂ ਹੈ ਕਿ ਉਹਦੀ ਉਹਦੀ ਸਸਪੈਂਸ਼ਨ ਹੋ ਗਈ, ਬਹਾਲ ਜ਼ਰੂਰ ਹੋ ਜਾਵੇਗਾ, ਪਰ ਉਹਦਾ ਕਿਰਦਾਰ ਤੇ ਵੀ ਸੱਟ ਵੱਜਦੀ ਹੈ, ਉਹਦੇ ਕਰੈਕਟਰ ਤੇ ਵੀ ਸੱਟ ਵੱਜਦੀ ਹੈ, ਜਿਹਦੇ ਕਰਕੇ ਬੰਦਾ ਸਮਾਜ ਦੇ ਵਿੱਚ ਜਦੋਂ ਵਿਚਰਦਾ ਉਹਨੂੰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।